ਹੈਲੋ, ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਭਾਈ, ਇੱਕ ਤੁਹਾਡੇ ਲਈ ਖੁਸ਼ਖਬਰੀ ਹੈ ਤੇ ਕਈਆਂ ਲਈ ਝਟਕਾ ਵੀ ਹੈ। ਉਹ ਝਟਕਾ ਕੀ ਹੈ ਕਿ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਹੈ, ਉਹਦੀ ਟੈਂਟੇਟਿਵ ਡੇਟ ਅਨਾਉਂਸਮੈਂਟ ਹੋ ਚੁੱਕੀ ਹੈ ਆਫੀਸ਼ੀਅਲੀ ਸਾਈਟ ਤੇ। ਉਹ ਕੀ ਹੈ, ਉਹ ਮੈਂ ਤੁਹਾਨੂੰ ਪੜ੍ਹ ਕੇ ਦਿਖਾ ਦਿੰਨਾ ਹੈ। ਜਦੋਂ ਤੁਸੀਂ ਪੰਜਾਬ ਪੁਲਿਸ ਆਫੀਸ਼ੀਅਲੀ ਸਾਈਟ ਤੇ ਜਾਓਗੇ, ਠੀਕ ਹੈ, ਉੱਥੇ ਜਦੋਂ ਇਹਨੂੰ ਖੋਲੋਗੇ ਤਾਂ ਜਿਹੜਾ ਇਹ ਤੁਹਾਡਾ ਫਾਰਮ ਵਾਲਾ ਸੈਕਸ਼ਨ ਹੁੰਦਾ ਹੈ, ਹਨਾ, 2025 ਦਾ ਜੋ ਫਾਰਮ ਫਿਲ ਕਰਨ ਵਾਲਾ ਸੈਕਸ਼ਨ ਹੁੰਦਾ, ਉੱਥੇ ਅਪਲਾਈ ਕਰੋਗੇ। ਆ ਜਿੱਥੇ ਲੌਗਇਨ ਵਗੈਰਾ ਆਉਂਦਾ ਹੈ, ਤਾਂ ਉੱਥੇ ਕਿਵੇਂ ਆ ਦੇਖੋ, ਇੱਥੇ ਨਾ ਰੈੱਡ ਬੱਤੀ ਸ਼ੋ ਹੋ ਰਹੀ ਹੋਊਗੀ। ਆ ਪੜਿਓ, ਕਹਿ ਰਿਹਾ, "For the post of constable in the district and arm cadre police, stage 1 ਯਾਨੀ CBT 1, ਯਾਨੀ ਪਹਿਲਾ ਜੋ exam, tentatively begin in the month of May 2025।" ਯਾਨੀ ਇਹ ਮੋਟੇ-ਮੋਟੇ ਜੇ ਆਪਾਂ ਨੂੰ ਸੰਕੇਤ ਦੇਤੇ ਇਹਨੇ ਕਿ ਭਾਈ ਅਸੀਂ ਮਈ ਮਹੀਨੇ ਦੇ ਵਿੱਚ ਐਗਜ਼ਾਮ ਲੈ ਸਕਦੇ ਹਾਂ, ਠੀਕ ਹੈ। ਹੁਣ ਦੇਖੋ, ਜੋ ਵੀ ਬੱਚਾ ਹੈ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਹੈ ਕਿ ਭਾਈ ਆਪ ਦੀ ਤਿਆਰੀ ਨੂੰ ਬਹੁਤ ਚੰਗੇ ਤਰੀਕੇ ਨਾਲ ਖਿੱਚ ਲਓ। ਆਪਾਂ ਤਾਂ ਜਦੋਂ ਕੋਰਸ ਲਾਂਚ ਕਰਿਆ ਸੀ, ਉਦੋਂ ਵੀ ਬੱਚਿਆਂ ਦਾ ਨਾਲ ਮੈਂ ਪਹਿਲਾਂ ਹੀ ਕਹਿਤਾ ਸੀ ਕਿ ਤੁਸੀਂ ਆਹ ਤਾਂ ਕਰਨਾ ਹੀ ਕਰਨਾ ਹੈ, ਪਰ ਨਾਲ ਦੀ ਨਾਲ YouTube ਦੇ ਸੈਸ਼ਨ ਵੀ ਪ੍ਰੈਕਟਿਸ ਦੇ ਨਾਲ ਕਰਨੇ ਆ। ਸੋ ਉਹ ਪ੍ਰੈਕਟਿਸ ਤਾਂ ਆਪਾਂ YouTube ਤੇ ਮੈਂ ਆਲਰੇਡੀ 5 ਚੈਪਟਰ ਕਰਾ ਚੁੱਕਿਆ ਹਾਂ ਪ੍ਰੀਵੀਅਸ ਈਅਰ ਦੇ, ਜੋ ਪ੍ਰੈਕਟਿਸ ਦੇ ਤੌਰ ਤੇ ਹੈ। Reasoning ਸਾਰੀ YouTube ਤੇ ਫਰੀ ਪਈ ਹੈ, ਠੀਕ ਹੈ, ਐਂਡ Punjab GK ਆਪਣੀ YouTube ਤੇ ਫਰੀ ਪਈ ਹੈ। ਅਗਰ ਤੁਸੀਂ ਹੁਣ ਵੀ ਤੁਹਾਡਾ ਥੋੜਾ ਬਹੁਤ ਬੇਸ ਠੀਕ ਹੈ ਔਰ ਤੁਸੀਂ ਨਹੀਂ ਪੜ੍ਹੇ, ਤਾਂ ਭਾਈ ਇਸ ਮਹੀਨੇ ਨੂੰ ਦਿਨ ਰਾਤ ਇੱਕ ਕਰਕੇ ਪੜ੍ਹ ਲਓ ਅਪ੍ਰੈਲ ਦੇ ਮਹੀਨੇ ਨੂੰ। ਹਾਲਾਂਕਿ ਇਹ ਟੈਂਟੇਟਿਵ ਡੇਟ ਹੈਗੀ ਹੈ, ਜ਼ਰੂਰੀ ਨਹੀਂ ਹੈ ਕਿ ਮਈ 'ਚ ਹੀ ਹੋਵੇ, ਅੱਗੇ ਵੀ ਹੋ ਸਕਦਾ ਹੈ, ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਮਈ ਕਨਫਰਮ ਹੈ। ਬਸ ਮਈ 'ਚ ਮੰਨ ਕੇ ਚੱਲੋਗੇ ਤਾਂ ਅਪ੍ਰੈਲ ਦੇ 30 ਦਿਨ ਤੁਹਾਡੇ ਲਈ ਐਵੇਂ ਹੋਣੇ ਚਾਹੀਦੀ ਹੈ ਕਿ ਨਾ ਤੁਹਾਨੂੰ ਦਿਨ ਦਾ ਪਤਾ ਹੋਣਾ ਚਾਹੀਦਾ ਤੇ ਨਾ ਹੁਣ ਤੁਹਾਨੂੰ ਰਾਤ ਦਾ ਪਤਾ ਹੋਣਾ ਚਾਹੀਦਾ, ਠੀਕ ਹੈ। ਔਰ ਮੈਂ ਹਮੇਸ਼ਾ ਕਹਿਣਾ ਹੁੰਨਾ ਹੈ, ਆ ਸ਼ਾਮ ਨੂੰ ਡੇਲੀ ਕਲਾਸ ਇਸੇ ਹੀ ਚੈਨਲ ਤੇ ਚੱਲਦੀ ਹੈ ਤੁਹਾਡੇ ਨਾਲ। ਕੱਲ ਅੰਕਿਤ ਸਰ ਦੀ 5 ਵਜੇ ਚੱਲਦੀ ਹੈ ਕਲਾਸ, ਅਲੱਗ-ਅਲੱਗ ਟੌਪਿਕ ਵਾਈਜ਼ ਸਾਰੀਆਂ ਚੀਜ਼ਾਂ TCS ਦੀਆਂ ਸਰ ਨੇ ਕਰਾਈਆਂ ਵੀਆਂ ਹੈ, ਠੀਕ ਹੈ। ਦੂਜੀ ਗੱਲ, ਇੱਥੇ Pratap Academy ਦੇ ਸ਼ਾਮ ਨੂੰ 7 ਵਜੇ ਆਪਾਂ Reasoning ਕਰਦੇ ਹੁੰਦੇ ਆ, 8 ਵਜੇ ਆਪਾਂ ਮੈਥ ਕਰਦੇ ਹੁੰਦੇ ਆ ਔਰ ਲਗਭਗ 5 ਚੈਪਟਰ ਆਪਾਂ ਕਰ ਚੁੱਕੇ ਆ ਮੈਥ ਦੇ, 2-3 ਜਿਹੜੇ ਰਹਿ ਗਏ ਉਹ ਵੀ ਆਪਾਂ ਕਰ ਲਾਂਗੇ। ਸੋ ਜਿਹੜਾ ਬੱਚਾ ਸਾਡੇ ਨਾਲ ਸ਼ੁਰੂ ਤੋਂ ਜੁੜਿਆ ਹੋਇਆ, ਉਹ ਤਾਂ ਬਿਲਕੁਲ ਨਹੀਂ ਘਬਰਾ ਰਿਹਾ, ਪਰ ਕੋਈ ਨਵਾਂ ਬੱਚਾ, ਮੈਂ ਉਹਨੂੰ ਹਜੇ ਵੀ ਹਦਾਇਤ ਦਊਂਗਾ, ਇੱਧਰ ਉੱਧਰ ਧੱਕੇ ਨਾ ਖਾਇਓ। ਇਸੇ ਚੈਨਲ ਤੇ ਪਲੇਲਿਸਟਾਂ ਬਣੀਆਂ ਹੋਈਆਂ ਹੈ, ਆ ਕੇ ਤੁਸੀਂ ਪੜ੍ਹ ਲਿਓ, ਮਹੀਨੇ ਭਰ ਉਹਨੂੰ ਚੀਜ਼ਾਂ ਨੂੰ ਕਰ ਲਿਓ। ਅਗਰ ਦੇਖੋ ਤੁਸੀਂ ਹਜੇ ਸ਼ੁਰੂਆਤ ਕਰੀ ਹੈ ਤਾਂ ਤੁਸੀਂ ਚਾਰ ਹੀ ਚੀਜ਼ਾਂ ਫੜੋ, ਹੋਰ ਕੁਝ ਨਾ ਕਰੋ। ਇੱਕ ਤਾਂ Punjab GK, ਠੀਕ ਹੈ, ਆਪਣੇ ਪਲੇਲਿਸਟ ਇਸੇ YouTube ਤੇ ਪਈ ਹੈ Punjab GK, ਸਮਝ ਆ ਗਈ? ਇੱਕ ਮੈਥ, ਠੀਕ ਹੈ, ਇੱਕ Reasoning.
ਤੇ ਇੱਕ ਪੋਲਿਟੀ। ਇੱਕ ਮੈਥ ਤੇ ਇੱਕ Reasoning ਤੇ ਇੱਕ ਪੋਲਿਟੀ, ਠੀਕ ਹੈ, ਇੱਕ ਪੋਲਿਟੀ। ਇਹ ਇਦਾਂ ਦੇ ਚਾਰ ਸਬਜੈਕਟ ਹੈ, ਇਹਨਾਂ ਨੂੰ ਪੜ੍ਹ ਲਿਓ ਮਹੀਨੇ 'ਚ, ਤੁਹਾਡਾ ਵਧੀਆ ਵਧੀਆ ਐਗਜ਼ਾਮ ਹੋ ਜਾਏਗਾ, ਮੈਂ ਤੁਹਾਨੂੰ ਦੱਸਦਾ। ਪਰ ਦੇਖੋ, ਜਿਹਦੇ 90 ਪਲੱਸ ਨੰਬਰ ਆਉਣਗੇ, ਉਹ ਬਈ ਕਰੰਟ ਅਫੇਅਰ ਵੀ ਨਾਲ ਪੜ੍ਹੇ। ਹੁਣ ਕਹਿਣਗੇ ਬੱਚੇ, ਸਰ, ਇੱਕ ਮਹੀਨੇ 'ਚ ਕਿਵੇਂ ਤਿਆਰੀ ਕਰੇ? ਤਾਂ ਨਵੀਂ ਚੀਜ਼ ਤੁਸੀਂ ਕੁਝ ਨਹੀਂ ਪੜ੍ਹਨੀ। ਹੁਣ ਇੱਕ ਮਹੀਨੇ 'ਚ ਨਵਾਂ ਤਾਂ ਤੁਸੀਂ ਨਹੀਂ ਪੜ੍ਹ ਸਕਦੇ, ਠੀਕ ਹੈ? ਤੁਸੀਂ ਕਰ ਕੀ ਸਕਦੇ ਹੋ? ਹੁਣ ਕਈ ਬੱਚੇ ਕਹਿਣਗੇ ਕਿ ਸਰ, ਅਸੀਂ ਕਿਵੇਂ ਤਿਆਰੀ ਕਰੀਏ? ਤਾਂ ਦੇਖੋ, ਅਸੀਂ ਫੁੱਲ ਕਾਂਸਟੇਬਲ ਦੇ ਲਈ ਡੈਡੀਕੇਟ ਹੋ ਕੇ ਇਸੇ ਹੀ ਚੈਨਲ ਤੇ ਪੜ੍ਹਾਵਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਸਿਲੈਕਸ਼ਨ ਲੈਣੀ ਹੈ, ਬਿਲਕੁਲ ਸਹੀ ਡਾਇਰੈਕਸ਼ਨ ਦੱਸੀ ਜਾਊਗੀ, ਲਿਮਟਿਡ ਚੀਜ਼ਾਂ ਪੜ੍ਹਾਈਆਂ ਜਾਣਗੀਆਂ, ਜੋ ਪੇਪਰ ਦੇ ਵਿੱਚ ਆਉਣਗੀਆਂ ਉਹੀ ਪੜ੍ਹਾਈਆਂ ਜਾਣਗੀਆਂ। ਬਟ ਫਿਰ ਵੀ ਬੱਚਾ ਚਾਹੁੰਦਾ ਕਿ ਸਰ, ਤੁਹਾਡੀ ਤਾਂ ਲਾਈਵ ਕਲਾਸਾਂ ਥੋੜੀਆਂ ਹੁੰਦੀਆਂ, ਤਾਂ ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਤਾਂ ਇਹ ਟੈਲੀਗ੍ਰਾਮ ਚੈਨਲ ਜੁਆਇਨ ਕਰੋ। ਅਗਰ ਕੋਈ ਡਾਊਟ ਹੈ ਤਾਂ ਸਾਡੇ ਇਹ ਦੋ ਨੰਬਰ ਹੈ, ਇਹਨਾਂ ਨੂੰ ਕਾਲ ਕਰੋ। ਤੀਜਾ, ਹੁਣ ਵੀ ਮੈਂ ਤੁਹਾਨੂੰ ਦੱਸਦਾ ਹੈ ਭਾਈ, ਆਹ Pratap Academy ਦੀ ਐਪ ਹੈ, ਇਹਨੂੰ ਡਾਊਨਲੋਡ ਕਰ ਲਓ। ਇਹ ਆਈਫੋਨ ਤੇ ਵੀ ਆਹੀ ਐਪ ਹੈ, ਐਂਡਰੋਇਡ ਤੇ ਵੀ ਆਹੀ ਐਪ ਹੈ। ਇੱਕ ਤਾਂ ਇਹਦੇ ਵਿੱਚ ਤੁਹਾਨੂੰ ਫ੍ਰੀ PDF ਮਿਲ ਜਾਣਗੀਆਂ ਡਾਕੂਮੈਂਟ ਦੇ ਵਿੱਚ। ਪਰ ਮੈਂ ਹੁਣ ਕਹੂੰਗਾ ਕਿ ਹੁਣ ਤੁਸੀਂ ਫ੍ਰੀ ਵਾਲਾ ਜਿਹੜਾ ਖੇੜਾ ਉਹਨੂੰ ਛੱਡ ਕੇ ਇੱਧਰ ਉੱਧਰ ਧੱਕੇ ਖਾਣ ਦੀ ਬਜਾਏ ਆਹ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਹੈਗਾ, ਆ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਹੈਗਾ 2025 ਦਾ ਸਪੈਸ਼ਲ। ਇਹਦੇ ਵਿੱਚ ਸਾਰੀਆਂ ਰਿਕਾਰਡਡ ਵੀਡੀਓਜ਼ ਪਈਆਂ ਹੈ। ਇਹਦੇ ਵਿੱਚ ਜਾ ਕੇ ਅਗਰ ਤੁਸੀਂ ਚੀਜ਼ਾਂ ਕਰ ਲਈਆਂ ਨਾ ਸੈਕਸ਼ਨ ਵਾਈਜ਼, 10 ਦਿਨਾਂ ਦੇ ਵਿੱਚ ਵੀ ਤੁਹਾਡੀ ਕੰਪਲੀਟ Reasoning ਹੋ ਜੂਗੀ, ਕੰਪਲੀਟ Punjab GK ਹੋ ਜੂਗੀ। ਉਦਾਂ ਇਹ ਹੁਣ ਤੱਕ ਕੀ ਹੈ, 1650 ਰੁਪਏ ਦਾ ਇਹ ਬੈਚ ਸੀਗਾ, ਪਰ ਜਦੋਂ ਹੁਣ ਪੇਪਰ ਆ ਹੀ ਗਿਆ, ਇਸ ਬੈਚ ਦੀ ਵੈਲਿਡਿਟੀ ਕਿੰਨੀ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਸਿਰਫ ਐਗਜ਼ਾਮ ਤੱਕ ਹੈ। ਤਾਂ ਭਾਈ ਮੈਂ ਤੁਹਾਨੂੰ ਦੱਸਦਾ, ਇਹ ਬੈਚ ਤੁਹਾਨੂੰ ਮਿਲੂਗਾ ਬਿਲਕੁਲ ਬਿਲਕੁਲ 40% ਦੇ ਆਫ ਤੇ, ਔਰ ਇੰਨਾ ਆਫ ਕਿੱਥੇ ਵੀ ਨਹੀਂ ਹੈ। ਔਰ ਇਹ ਆਫਰ ਪਤਾ ਕਦੋਂ ਤਾਈਂ ਹੈ? ਐਵੇਂ ਨਹੀਂ ਹੈ ਐਂਡ ਤਾਈਂ ਹੈ, ਇਹ 2 ਦਿਨ ਦਾ ਆਫਰ ਰਹੂਗਾ। ਮੈਂ ਹੁਣੇ ਹੀ ਦੱਸ ਦਿੰਦਾ ਇਹ ਵੀ ਕਿਉਂ, ਕਿਉਂਕਿ ਕਈ ਵਾਰੀ ਬੱਚਾ ਸੋਚਦਾ ਯਾਰ ਮੈਂ ਕਿਉਂ ਪੈਸੇ ਖਰਚ ਕਰਾਂ ਇੱਕ ਮਹੀਨੇ ਵਾਸਤੇ। ਪਰ ਮੈਂ ਚਾਹੁੰਦਾ ਕਿ ਬੱਚਾ ਦੇਖੋ 1000 1200 ਰੁਪਏ ਮਹੀਨੇ ਦਾ ਪੈਸਾ ਤਾਂ ਖਰਚ ਕਰ ਸਕਦਾ, ਮਹੀਨੇ ਬਾਅਦ ਤੁਹਾਡਾ ਹਜੇ ਐਗਜ਼ਾਮ ਹੋਣਾ ਹੈ ਜਿਹਦੇ ਵਿੱਚ ਤੁਹਾਨੂੰ ਸਿਲੈਕਸ਼ਨਾਂ ਕਾਫੀ ਮਿਲ ਜਾਣਗੇ, ਮਤਲਬ ਤੁਹਾਨੂੰ ਕੰਟੈਂਟ ਕਾਫੀ ਮਿਲ ਜਾਏਗਾ ਔਰ ਸਾਨੂੰ ਸਿਲੈਕਸ਼ਨਾਂ ਬਹੁਤ ਮਿਲ ਜਾਣਗੀਆਂ, ਕਿਉਂਕਿ ਅਗਰ ਤੁਸੀਂ ਆਹ ਕੰਟੈਂਟ ਪੜ੍ਹ ਲਿਆ ਫਿਰ ਤੁਹਾਨੂੰ ਜ਼ਰੂਰਤ ਹੀ ਨਹੀਂ ਹੈ। ਪਰ ਮੈਂ ਤੁਹਾਨੂੰ ਕਹਿ ਰਿਹਾ, ਇਹਦੇ ਨਾਲ ਨਾਲ ਤੁਸੀਂ ਜਿਹੜੇ ਸਾਡੇ ਇਸੇ ਹੀ ਚੈਨਲ ਤੇ YouTube ਦੇ ਸੈਸ਼ਨ ਲੱਗਦੇ ਆ ਨਾ, ਉਹ ਕਿਸੇ ਵੀ ਬੱਚੇ ਨੇ ਮਿਸ ਨਹੀਂ ਕਰਨੇ ਭਾਈ, ਕਿਸੇ ਵੀ ਸਟੂਡੈਂਟ ਨੇ ਮਿਸ ਨਹੀਂ ਕਰਨੇ ਉਹ YouTube ਦੇ ਸੈਸ਼ਨ, ਇੱਕ ਸਿੰਗਲ ਸੈਸ਼ਨ ਵੀ ਮਿਸ ਨਹੀਂ ਕਰਨਾ, ਠੀਕ ਹੈ? ਸੋ ਬੈਸਟ ਆਫ ਲੱਕ, ਔਰ ਘਬਰਾਉਣ ਦੀ ਲੋੜ ਨਹੀਂ ਹੈ ਭਾਈ। ਮੈਨੂੰ ਪਤਾ ਹੈ ਕਿ ਜਦੋਂ ਅਸੀਂ ਆਹ ਬੈਚ ਸਟਾਰਟ ਕਰਿਆ ਸੀ, ਸਾਰੇ ਬੱਚਿਆਂ ਨੂੰ ਮੈਂ ਇੱਕੋ ਗੱਲ ਕਹਿਤੀ ਸੀਗੀ। ਉਹ ਗੱਲ ਕੀ ਸੀਗੀ? ਉਹ ਸੀਗੀ ਕਿ ਭਾਈ ਜੋ ਮੈਂ ਪੜ੍ਹਾ ਰਿਹਾ ਉਹ ਪੜ੍ਹ ਲਓ, ਤੇ ਅਸੀਂ ਆਲਰੇਡੀ ਲਗਭਗ 70-80% ਸਿਲੇਬਸ ਉਹਦੇ ਵਿੱਚ ਨਿਪਟਾਤਾ। Reasoning ਸਾਡੀ ਕੰਪਲੀਟ ਹੈਗੀ ਹੈ, ਮੈਥ ਦੇ ਸਿਰਫ 3 ਚੈਪਟਰ ਰਹਿ ਗਏ।
ਉਹ ਕਰ ਦਾਂਗੇ ਅਸੀਂ 10-12 ਦਿਨਾਂ 'ਚ। ਦੂਜੀ ਗੱਲ, ਪੋਲਿਟੀ ਕੰਪਲੀਟ ਹੈ, Punjab GK ਕੰਪਲੀਟ ਹੈ, ਕਰੰਟ ਅਫੇਅਰ ਅੰਕਿਤ ਸਰ ਕਰਾ ਰਹੇ ਹੈ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਭਾਈ YouTube ਤੋਂ ਵੀ ਅਗਰ ਤੁਸੀਂ ਚੀਜ਼ਾਂ ਨੂੰ ਰਿਵਾਈਜ਼ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ YouTube ਤੋਂ ਵੀ ਪੜ੍ਹ ਸਕਦੇ ਹੋ। ਪਰ ਮੈਂ ਫੇਰ ਕਹਿਣਾ ਕਿ ਇੱਧਰ ਉੱਧਰ ਨਾ ਕਿ ਉਹ ਕੁਐਸਚਨ ਕਰ ਲਿਆ, ਉਹ ਕੁਐਸਚਨ ਕਰ ਲਿਆ, ਇਦਾਂ ਨਾ ਕਰਿਓ, ਇੱਕ ਸੀਕੁਐਂਸ਼ੀਅਲ ਸਟੱਡੀ ਕਰਿਓ। ਮੈਂ ਤੁਹਾਨੂੰ ਦੱਸਤਾ, ਚੈਪਟਰ ਵਾਈਜ਼ ਗੋ ਥਰੂ ਹੋ ਜਿਓ ਔਰ ਸ਼ਾਮ ਨੂੰ 8 ਵਜੇ ਮੈਥ ਦੀ ਕਲਾਸ 'ਚ ਆ ਜਾਓ, ਆਪਾਂ ਚੈਪਟਰ ਵਾਈਜ਼ ਹੀ ਚੀਜ਼ਾਂ ਕਰਾਂਗੇ। ਔਰ ਜਲਦੀ ਹੀ ਮੈਂ ਤੁਹਾਡੇ ਨਾਲ ਮੈਰਾਥਨ ਵਾਲੇ ਜਿਹੜੇ ਸੈਸ਼ਨਸ ਨੇ, ਉਹ ਵੀ ਸ਼ੇਅਰ ਕਰ ਦੂੰਗਾ, ਕਿਉਂਕਿ ਤੁਸੀਂ ਉਹੀ ਤਾਂ ਲੋਕ ਹੋ ਕਿ ਸਰ ਹੁਣ ਤਾਂ ਬਸ ਮੈਰਾਥਨਾਂ ਲਾਓ, ਮੈਰਾਥਨਾਂ ਲਾਓ, ਤਾਂ ਰੈਡੀ ਹੋ ਜਿਓ, ਮੈਰਾਥਨਾਂ ਵੀ ਲੱਗਣਗੀਆਂ। ਸੋ ਬੈਸਟ ਆਫ ਲੱਕ। ਫਿਰ ਮੈਂ ਤੁਹਾਨੂੰ ਕਹਿ ਰਿਹਾ ਹਾਂ, thank you so much. ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ। ਐਂਡ ਮਈ ਦੇ ਵਿੱਚ ਆ ਗਿਆ, ਜ਼ਰੂਰੀ ਨਹੀਂ ਮਈ ਚ ਹੀ ਹੋਵੇ, ਇਹ ਮੈਂ ਤੁਹਾਨੂੰ ਥੋੜਾ ਜਿਹਾ ਹੌਸਲਾ ਦੇਣਾ ਹੈ, ਪਰ ਫਿਰ ਵੀ ਮਈ ਤੱਕ ਹੀ ਮੰਨ ਕੇ ਪੜ੍ਹ ਲਿਓ ਭਾਈ। Thank you. And ਕਿਸੇ ਨੂੰ ਕੋਈ ਡਾਊਟ ਹੋਵੇ, ਡਾਇਰੈਕਟ ਕਾਲ ਕਰ ਲਿਓ ਬਈ। Thank you so much.